ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਮਨ ਗਿੱਲ ਹੈ ਜੀ।
ਭਾਜੀ, ਕੀ ਕਾਰਨ ਅੱਜ ਤੁਸੀਂ ਧਰਨਾ ਲਾਇਆ ਉਰੇ?
ਬਾਈ ਜੀ, ਪਹਿਲਾਂ ਤੁਹਾਡਾ ਧੰਨਵਾਦ ਕਰਦੇ ਮੀਡੀਆ ਵਾਲਿਆਂ ਦਾ ਜਿਹੜੇ ਸਾਡੇ ਪਹੁੰਚੇ ਉਰੇ। ਗੱਲ ਇਹ ਹੈ ਬਾਈ ਜੀ, ਪਹਿਲਾਂ ਜਿਹੜਾ ਹੁਣ ਜਿਵੇਂ ਉਰੇ ਗਿਆਰਾਂ ਤੋਂ ਸਾਢੇ ਦਸ ਗਿਆਰਾਂ ਤੋਂ ਪਹਿਲਾਂ ਤਾਂ ਕੰਮ ਨਹੀਂ ਚਾਲੂ ਕਰਦੇ ਐਫ ਸੀ ਵਾਲੇ, ਸਾਢੇ ਚਾਰ ਇਹ ਬੰਦ ਕਰਦੇ। ਜਿੱਥੇ ਗੱਡੀਆਂ ਵੀਹ ਦੀ ਲੋੜ ਹੈ, ਇਹ ਸੌ ਸੌ ਗੱਡੀ ਮੰਗ ਲੈਂਦੇ ਨੇ। ਤੇ ਪੰਜ ਪੰਜ ਦਿਨ ਹੋ ਗਏ ਗੱਡੀ ਨਹੀਂ ਖਾਲੀ ਹੋ ਰਹੀਆਂ ਸਾਡੀਆਂ, ਪੰਜ ਪੰਜ ਦਿਨ ਹੋ ਗਏ, ਡਰਾਈਵਰ ਪਰੇਸ਼ਾਨ ਹੋ ਰਿਹਾ, ਰਾਤ ਨੂੰ ਚੋਰੀ ਹੁੰਦੀ ਹੈ ਉਰੇ, ਕੋਈ ਸੁਣਵਾਈ ਨਹੀਂ। ਡੀ ਐਮ ਸਾਹਿਬ ਨੂੰ ਫੋਨ ਕਰਦੇ ਆ, ਕਰਦੇ ਆ ਸੁਣਵਾਈ, ਕੋਈ ਨਹੀਂ ਪੁੱਛਦਾ ਬਾਈ ਜੀ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਦੇ ਸਾਡੀ ਗੱਡੀਆਂ ਖਾਲੀ ਹੋਣ ਤੇ ਇਹਦਾ ਟਾਈਮ ਵਧਾਓ, ਜਿਵੇਂ ਨੌ ਤੋਂ ਲੈ ਕੇ ਸਾਨੂੰ ਸੱਤ ਅੱਠ ਵਜੇ ਤੱਕ ਖਾਲੀ ਕਰਨ ਗੱਡੀਆਂ।
ਕੀ ਮੰਗ ਕਰਦੇ ਹੋ? ਕਿੰਨੇ ਡਰਾਈਵਰ ਹੁਣ ਤੱਕ ਪਹੁੰਚੇ ਤੁਹਾਡੇ ਕੋਲ?
ਬਾਈ ਜੀ, ਸੌ ਦੋ ਸੌ ਬੰਦਾ ਪਰੇਸ਼ਾਨ ਹੋ ਰਿਹਾ, ਇਹ ਇਹ ਦੋ ਬੰਦੇ ਪਿੱਛੇ ਦੋ ਸੌ ਬੰਦਾ ਪਰੇਸ਼ਾਨ ਹੋ ਰਿਹਾ। ਇਹ ਆਉਂਦੇ ਨੇ ਦਸ ਵਜੇ, ਸਾਢੇ ਦਸ ਵਜੇ ਕੰਮ ਚਾਲੂ ਨਹੀਂ ਕਰਦੇ, ਸਾਢੇ ਚਾਰ ਬੰਦ ਕਰ ਦਿੰਦੇ ਨੇ। ਇਹ ਇਹਨਾਂ ਨੇ ਆਪਣੇ ਘਰ ਦਾ ਰਾਹ ਸਬਰ ਰੱਖਿਆ। ਉੱਧਰ ਸਾਨੂੰ ਕਹਿੰਦੇ ਗੱਡੀਆਂ ਦੋ, ਗੱਡੀਆਂ ਦੋ, ਕਿੱਥੋਂ ਦੀ ਗੱਡੀਆਂ ਤੋਂ? ਗੱਡੀਆਂ ਨਹੀਂ ਖਾਲੀ ਹੁੰਦੀਆਂ ਇੱਥੇ।
ਆ ਖੜੀ ਤੁਹਾਡੇ ਸਾਹਮਣੇ ਫੋਟੋ।
ਸੌ ਸੌ ਗੱਡੀ ਖੜੀ ਹੈ, ਦੇਖੋ ਲਾਈਨ ਦੇਖੋ, ਡਰਾਈਵਰ ਪਰੇਸ਼ਾਨ ਹੋ ਰਹੇ ਨੇ ਡੇਲੀ ਉਰੇ, ਡੇਲੀ ਛੁਰੇ ਮਾਰ ਕੇ ਪੈਸੇ ਗੱਟੇ ਲੈ ਜਾਂਦੇ ਗੱਡੀ ਵਾਲਿਆਂ ਤੋਂ। ਇੰਨਾ ਬੁਰਾ ਹਾਲ ਹੋਇਆ ਪਿਆ ਉਰੇ, ਕੋਈ ਸੁਣਵਾਈ ਨਹੀਂ ਹੋ ਰਹੀ।
ਪ੍ਰਸ਼ਾਸਨ ਨਾਲ ਗੱਲ ਕੀਤੀ ਹੁਣ ਤੱਕ ਤੁਸੀਂ?
ਹੁਣ ਕਰੀਏ ਜੀ, ਮਤਲਬ ਐਸ ਐਚ ਓ ਸਾਹਿਬ ਆਏ ਨੇ, ਅਸੀਂ ਰੋਡ ਤਾਂ ਹੀ ਜਾਮ ਕਰਿਆ, ਜੇ ਤਾਂ ਕੋਈ ਹੱਲ ਬਣਦਾ ਹੋਇਆ ਠੀਕ ਹੈ, ਨਹੀਂ ਦੁਬਾਰਾ ਫਿਰ ਰੋਡ ਜਾਮ ਕਰਾਂਗੇ ਅਸੀਂ।
ਠੀਕ ਹੈ।
ਮੁੱਖ ਮੰਤਰੀ ਭਗਵੰਤ ਮਾਨ ਆ ਰਹੇ, ਕੀ ਗੱਲਬਾਤ ਕਰੋਗੇ ਅੱਜ ਤੁਸੀਂ?
ਬਾਈ ਜੀ, ਦੇਖਦੇ ਹੁਣ ਕੀ ਕਰਦੇ ਨੇ, ਡੀਐਮ ਸਾਹਿਬ ਨੇ ਸਾਨੂੰ ਦਿੱਤਾ ਕਿ ਅਸੀਂ ਕਰਾਉਂਦੇ ਆ, ਬਾਕੀ ਦੇਖਦੇ ਆ।
ਜੇ ਖੜੂਗਾ।
ਠੀਕ ਹੈ ਜੀ।
ਹੁਣ ਇਹ ਇਹਨਾਂ ਚੱਕਰਾਂ 'ਚ ਲੇਬਰ ਨਹੀਂ ਭੇਜਦੇ ਉਹ, ਜਿੱਥੇ ਦਸ ਟੋਲੇ ਦੀ ਲੋੜ ਆ ਚਾਰ ਟੋਲੀਆਂ ਭੇਜਦੇ ਨੇ। ਉਹ ਕਹਿੰਦੇ ਤੁਹਾਡੇ ਇਹ ਮੁਲਾਜ਼ਮਾਂ ਦੀ ਦਿੱਕਤ ਸਾਰੀ, ਜਿੱਥੇ ਜਿਵੇਂ ਹੁਣ ਚਾਰ ਪੈੜ ਲੱਗਦੇ, ਅੱਠ ਪੈੜ ਲਵਾਓ ਤੁਸੀਂ। ਇਹ ਸਾਰੀ ਪ੍ਰੋਬਲਮ ਇਹਨਾਂ ਦੀ ਹੈ, ਇਹਨਾਂ ਨੇ ਘਰ ਦਾ ਰਾਹ ਸਮਝ ਰੱਖਿਆ ਸਾਰਾ।
ਕਿੰਨੇ ਦਿਨ ਦਾ ਮਾਮਲਾ ਇਸ ਦਾ ਤੁਹਾਡੇ?
ਚਾਰ ਪੰਜ ਦਿਨ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਪ੍ਰਸ਼ਾਸਨ ਨਾਲ ਕਦੀ ਗੱਲਬਾਤ ਨਹੀਂ ਹੋਈ?
ਬਾਈ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਵਿੰਦਰ ਸਿੰਘ ਢਿੱਲੋਂ।
ਭਾਜੀ, ਕੀ ਕਾਰਨ ਆ ਜਾਮ ਲਾਇਆ ਤੁਸੀਂ ਉਰੇ?
ਜਾਮ ਏਸੀ ਕਰਕੇ ਲਾਇਆ ਵੀ ਟਰੱਕ ਖਾਲੀ ਨਹੀਂ ਹੋ ਰਹੇ ਸਾਡੇ, ਪੰਜ ਪੰਜ ਦਿਨ ਤੋਂ ਟਰੱਕ ਖੜੇ ਨੇ, ਨਾ ਮਹਿਕਮਾ ਕੰਡੇ ਦੇ ਪੈਸੇ ਦੇ ਰਿਹਾ। ਸਾਨੂੰ ਸਾਰੇ ਪਾਸੋਂ ਪਰੇਸ਼ਾਨੀ ਬਹੁਤ ਆ ਰਹੀ ਆ। ਉਰੋਂ ਕੱਟੇ ਰਾਤ ਨੂੰ ਰੋਜ਼ ਪੰਜ ਪੰਜ ਸੱਤ ਸੱਤ ਕੱਟੇ ਰਾਤ ਨੂੰ ਰੋਜ਼ ਚੋਰੀ ਹੋ ਜਾਂਦੇ ਨੇ। ਮਹਿਕਮਾ ਕਹਿੰਦਾ ਤੁਸੀਂ ਪਹੁੰਚਾਂ ਪੂਰੀਆਂ ਕਰਾ ਕੇ ਸਾਨੂੰ ਪੈਸੇ ਦੇ ਦਿਓ ਜਾਂ ਜੋ ਮਰਜ਼ੀ ਕਰੋ, ਸਾਨੂੰ ਕੱਟੇ ਲਿਆ ਕੇ ਦਿਓ ਜਿੱਥੋਂ ਮਰਜ਼ੀ। ਅਸੀਂ ਕਿੱਥੋਂ ਕੱਟੇ ਲਿਆ ਕੇ ਦਈਏ ਦੱਸੋ ਜੀ? ਕਿੱਥੋਂ ਪੂਰੇ ਕਰਿਆ ਸਿਸਟਮ ਕਿਵੇਂ ਕਰੀ ਚਲਾਈਏ? ਡਰਾਈਵਰ ਰਾਤ ਨੂੰ ਪਰੇਸ਼ਾਨ ਹੁੰਦੇ ਆ, ਸਾਰੀ ਰਾਤ ਸੌਂਦੇ ਨਹੀਂ ਆ। ਉਸ ਤੋਂ ਬਾਅਦ ਸਵੇਰੇ ਫੇਰ ਇਹਨਾਂ ਨੇ ਗੱਡੀਆਂ ਖਾਲੀ ਕਰਨੀਆਂ, ਧਿਆਨ ਰੱਖਣਾ। ਬੇਆਰਾਮੀ ਬਹੁਤ ਜ਼ਿਆਦਾ ਹੋ ਰਹੀ ਆ, ਰੋਟੀ ਦਾ ਜੁਗਾੜ ਨਹੀਂ, ਕੋਈ ਚਾਹ ਦਾ, ਕੋਈ ਚੀਜ਼ ਦਾ ਜੁਗਾੜ ਨਹੀਂ ਹੈਗਾ। ਸੌ ਸੌ ਗੱਡੀ ਖੜੀ ਆ, ਗੱਡੀ ਵੱਲ ਨਿਗਾਹ ਮਾਰੋ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਕਿੰਨੀ ਕੁ ਗੱਡੀ ਖੜੀ ਹੈ ਜੀ। ਇਹ ਪਰੇਸ਼ਾਨੀ ਆ ਰਹੀ ਹੈ ਬਹੁਤ ਜ਼ਿਆਦਾ।
ਕਿੰਨੇ ਦਿਨ ਤੋਂ ਗੱਡੀਆਂ ਅਨਲੋਡਿੰਗ ਨਹੀਂ ਹੋ ਰਹੀਆਂ?
ਪੰਜ ਪੰਜ ਦਿਨ ਤੋਂ ਜੀ, ਪੰਜ ਪੰਜ। ਕੋਈ ਐਫ ਸੀ ਆਈ ਮਹਿਕਮਾ ਨਹੀਂ ਸੁਣ ਰਿਹਾ, ਕੋਈ ਹੋਰ ਮਹਿਕਮਾ ਨਹੀਂ ਸੁਣ ਰਿਹਾ। ਹੁਣ ਇਹ ਦੇਖੋ ਤੁਸੀਂ, ਕੰਡੇ ਵਾਲੇ ਪੈਸੇ ਨਹੀਂ ਦਿੱਤੇ ਜਾ ਰਹੇ, ਕਿੰਨਾ ਕੁ ਮਹਿਕਮਾ ਸਾਡੀ ਸੁਣਵਾਈ ਕਰ ਰਿਹਾ, ਦੇਖ ਲਓ ਤੁਸੀਂ ਆਪ।
ਅੱਜ ਤੁਸੀਂ ਐਫ ਸੀ ਆਈ ਗੋਦਾਮਾਂ ਨਾਲ ਗੱਲ ਕੀਤੀ ਹੈ, ਜਿਹੜੇ ਅਫਸਰ ਬੈਠੇ ਹੋਏ ਉਹਨਾਂ ਨੇ ਕੀ ਤੁਹਾਨੂੰ ਦੇ?
ਉਹ ਹੁਣ ਹੁਣੇ ਮੈਡਮ ਨਾਲ, ਡੀਐਫਸੀ ਮੈਡਮ ਨਾਲ ਗੱਲ ਹੋਈ ਆ। ਮੈਡਮ ਕਹਿੰਦੀ ਮੈਂ ਡੀਐਮ ਨਾਲ ਗੱਲ ਕਰਦੇ ਆ ਕਿ ਮੈਂ ਮਸਲਾ ਹੱਲ ਕਰਦੀ ਹਾਂ, ਜਿਵੇਂ ਵੀ ਡੀਐਫਸੀ ਮੈਡਮ ਨੇ ਹੁਣ ਕਿਹਾ। ਹਜੇ ਤੱਕ ਮਤਲਬ ਕਿ ਜਦੋਂ ਹੋਏਗਾ ਉਦੋਂ ਆ, ਹਜੇ ਤੱਕ ਹੋਇਆ ਨਹੀਂ ਕੋਈ ਪਤਾ। ਸ਼ਾਂਤ ਪਤਾ ਲੱਗਦਾ ਘੰਟੇ ਤੱਕ ਲੱਗਦਾ, ਅੱਧੇ ਘੰਟੇ ਤੱਕ ਲੱਗਦਾ, ਕੋਈ ਪਤਾ ਨਹੀਂ ਹੈਗਾ ਜੀ।
ਅੱਜ ਸੀਐਮ ਭਗਵੰਤ ਮਾਨ ਨੇ ਪਟਿਆਲੇ ਆ ਰਹੇ, ਉਹਨਾਂ ਤੱਕ ਪਹੁੰਚ ਕਰੋਗੇ ਤੁਸੀਂ ਹੁਣ?
ਵਿਰੋਧ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ ਜੀ।
ਪਹੁੰਚ ਕਰੋਗੇ?
ਹਾਂ, ਬਿਲਕੁਲ ਕਰਾਂਗੇ ਪਹੁੰਚ ਜੀ ਸੀਐਮ ਸਾਹਿਬ ਤੱਕ। ਆ ਹੁਣ ਮੀਡੀਆ ਵੀ ਪਹੁੰਚਾਊਗਾ ਜੀ, ਤੁਸੀਂ ਪਹੁੰਚਾਏਂਗੇ ਖਬਰ।
ਹੁਣ ਤੁਸੀਂ ਕਦ ਤੱਕ ਉਰੇ ਧਰਨਾ ਲਾਓਗੇ?
ਅਸੀਂ ਜੇ ਨਹੀਂ ਮਸਲਾ ਸਾਡੇ ਘੰਟੇ ਤੱਕ ਹੱਲ ਹੋਏਗਾ, ਫਿਰ ਅਸੀਂ ਦੁਬਾਰਾ ਰੋਡ ਬੰਦ ਕਰਾਂਗੇ, ਅਸੀਂ ਫਿਰ ਦੁਬਾਰਾ ਧਰਨਾ ਲਾਵਾਂਗੇ ਉਰੇ ਜੀ।
ਠੀਕ ਹੈ।
ਹਾਂਜੀ।